ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪ ਦੇ YouTube channel Ambedkar point ਦੇ ਉੱਪਰ। ਇੱਕ ਵਾਰ ਫਿਰ ਤੋਂ ਪੰਜਾਬੀ ਸਾਹਿਤ ਦੇ ਨਾਲ ਸੰਬੰਧਿਤ ਕੁਝ ਮਹੱਤਵਪੂਰਨ ਪ੍ਰਸ਼ਨ ਉੱਤਰ ਲੈ ਕੇ ਹਾਜ਼ਰ ਹੋ ਰਹੇ ਹਾਂ। ਦੋਸਤੋ, ਬਹੁਤ ਜਲਦ ਜਿਹੜਾ ਆਪਾਂ ਪਹਿਲਾਂ ਤੋਂ ਹੀ ਸਮਾਜਿਕ ਸਿੱਖਿਆ, ਇਤਿਹਾਸ ਦੇ ਨਾਲ ਸੰਬੰਧਿਤ ਪ੍ਰਸ਼ਨ ਉੱਤਰ ਤੁਹਾਡੇ ਨਾਲ ਸਾਂਝੇ ਕਰਦੇ ਆ ਰਹੇ ਹਾਂ, ਜਿਸ ਦੀਆਂ ਲਗਾਤਾਰ ਵੀਡੀਓਜ਼ ਆਪਾਂ ਨੇ ਅਪਲੋਡ ਕੀਤੀਆਂ ਹਨ। ਕੁਝ ਸਮੇਂ ਤੋਂ ਕੁਝ ਕੰਮਾਂ ਨੂੰ ਲੈ ਕੇ ਵੀਡੀਓ ਹੀ ਲਗਾਤਾਰ ਅਪਲੋਡ ਨਹੀਂ ਹੋ ਰਹੀਆਂ, ਜਿਸ ਦਾ ਬੜਾ ਖੇਦ ਹੈ ਅਤੇ ਕੁਝ ਕੰਮਾਂ ਦੇ ਵਿੱਚ ਉਲਝੇ ਹੋਏ ਹਾਂ, ਜਿਸ ਕਾਰਨ ਵੀਡੀਓਜ਼ ਲਗਾਤਾਰ ਅਪਲੋਡ ਨਹੀਂ ਕੀਤੀਆਂ ਜਾ ਸਕੀਆਂ। ਸਮੱਗਰੀ ਹੈ, ਸਭ ਕੁਝ ਹੈ, ਬਸ ਕੋਈ ਪਰਸਨਲ ਗੱਲਾਂ ਬਾਤਾਂ ਦੇ ਤੌਰ ਦੇ ਉੱਪਰ ਹਾਲੇ ਵੀਡੀਓ ਨਹੀਂ ਬਣ ਰਹੀ। ਤਾਂ ਜਿਵੇਂ ਟਾਈਮ ਲੱਗੂਗਾ, ਬਹੁਤ ਜਲਦ ਟਾਈਮ ਲੱਗੂਗਾ, ਔਰ ਤਾਂ ਇੱਕ ਵਾਰ ਫੇਰ ਤੋਂ ਪਹਿਲਾਂ ਦੀ ਤਰ੍ਹਾਂ ਆਪਾਂ ਆਪਣੇ ਚੈਨਲ ਦੇ ਉੱਪਰ ਲਗਾਤਾਰ ਵੀਡੀਓਜ਼ ਅਪਲੋਡ ਕਰਾਂਗੇ। ਅਤੇ ਹੋ ਸਕੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਕਿ ਚੈਨਲ ਤੋਂ ਥੋੜ੍ਹੀ ਬਹੁਤੀ ਇਨਕਮ ਆਪਾਂ ਨੂੰ ਵੀ ਹੋਣ ਲੱਗ ਸਕੇ। ਠੀਕ ਹੈ ਜੀ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਆਪਣੇ ਦੋਸਤਾਂ ਨੂੰ, ਮਿੱਤਰਾਂ ਨੂੰ, ਜਿਹੜੇ ਵੀ ਸਮਾਜਿਕ ਸਿੱਖਿਆ, ਇਤਿਹਾਸ, ਹਿਸਟਰੀ ਦੇ ਨਾਲ ਸੰਬੰਧਿਤ ਪੇਪਰਾਂ ਦੇ ਵਿੱਚ ਜੋ ਵੀ ਆਏਗਾ, ਉਹਦੇ ਬਾਰੇ ਵਿੱਚ ਜਾਣਕਾਰੀ ਤੁਹਾਡੇ ਨਾਲ ਸਾਂਝੀ ਹੋਏਗੀ। ਠੀਕ ਹੈ, ਤਾਂ ਬਹੁਤਾ ਟਾਈਮ ਨਾ ਲੈਂਦੇ ਹੋਏ ਪੰਜਾਬ ਦੇ ਜਿੰਨੇ ਵੀ ਪੇਪਰ ਹੋਣਗੇ, ਜਿਵੇਂ ਕਿ ਹੁਣ PSSSB ਦੇ ਫਾਰਮ ਭਰੇ ਜਾ ਰਹੇ ਹਨ, ਇਹਨਾਂ ਪੇਪਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜੋ ਵੀ ਪੇਪਰ ਪੰਜਾਬ ਦੇ ਵਿੱਚ ਹੋਣਗੇ, ਤੁਹਾਨੂੰ ਪਤਾ ਹੀ ਹੈ ਕਿ ਮਾਤ ਭਾਸ਼ਾ ਪੰਜਾਬੀ ਦੇ ਵਿੱਚੋਂ ਪਾਸ ਹੋਣਾ ਲਾਜ਼ਮੀ ਹੈ। ਜੋ ਵਿਦਿਆਰਥੀ ਜੋ ਵੀ ਐਗਜ਼ਾਮ ਦੇਗਾ, ਖਾਸ ਤੌਰ ਦੇ ਉੱਪਰ ਪੰਜਾਬੀ ਦਾ, ਜੋ ਪੰਜਾਬੀ ਭਾਸ਼ਾ ਦੇ ਵਿੱਚੋਂ ਪਾਸ ਨਹੀਂ ਹੈ, ਉਸ ਦੇ ਫਾਈਨਲ ਯਾਨੀ ਕਿ ਜੋਬ ਦਾ ਜਿਹੜਾ ਪੇਪਰ ਹੋਏਗਾ, ਉਸ ਦੇ ਨੰਬਰ ਕਾਊਂਟ ਨਹੀਂ ਹੋਣਗੇ। ਜੇ ਤੁਸੀਂ ਪੰਜਾਬੀ ਭਾਸ਼ਾ ਦੇ ਵਿੱਚੋਂ ਪਾਸ ਹੋ ਤਾਂ ਹੀ ਤੁਹਾਡੇ ਜਿਹੜੇ ਫਾਈਨਲ ਪੇਪਰ ਦੇ ਨੰਬਰ ਹਨ ਉਹ ਕਾਊਂਟ ਹੋਣਗੇ। ਦੋਸਤੋ, ਇਸ ਲਈ ਪੰਜਾਬੀ ਭਾਸ਼ਾ ਦੇ ਉੱਤੇ ਆਪਣੀ ਪਕੜ ਰੱਖੋ। ਤਾਂ ਉਸੇ ਲੜੀ ਦੇ ਵਿੱਚ ਆਪਣੀ ਇਹ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਹੈ। ਇਸ ਤੋਂ ਪਹਿਲਾਂ ਆਪਾਂ ਨੇ ਪੰਜਾਬੀ ਭਾਸ਼ਾ ਨਾਲ ਸੰਬੰਧਿਤ 19 ਵੀਡੀਓਜ਼ ਅਪਲੋਡ ਕੀਤੀਆਂ ਹੋਈਆਂ ਹਨ, ਜਿਸ ਦਾ ਲਿੰਕ ਆਪਾਂ ਇਸ ਅੱਜ ਦੀ ਇਸ ਡਿਸਕ੍ਰਿਪਸ਼ਨ ਦੇ ਵਿੱਚ ਅਪਲੋਡ ਕਰ ਦਿਆਂਗੇ। ਤਾਂ ਦੇਖੋ ਆਪਣੀ ਅੱਜ ਦੀ ਇਸ ਵੀਡੀਓ ਦਾ ਪਹਿਲਾ ਕੁਐਸਚਨ, ਪੰਜਾਬੀ ਸਾਹਿਤ ਦੀ ਕਿਸੇ ਇੱਕ ਮਹਾਨ ਕਵਿੱਤਰੀ ਦਾ ਨਾਮ ਲਿਖੋ। ਪੰਜਾਬੀ ਸਾਹਿਤ ਦੀ ਕਿਸੇ ਇੱਕ ਕਵਿੱਤਰੀ ਦਾ ਨਾਮ ਲਿਖਣਾ, ਤਾਂ ਇਹ ਨਾਮ ਹੈ ਆਪਣੇ ਕੋਲੇ ਕਿਸੇ ਇੱਕ ਦਾ, ਅੰਮ੍ਰਿਤਾ ਪ੍ਰੀਤਮ। ਐ ਨਹੀਂ ਵੀ ਹੋਰ ਹੋਈ ਨਹੀਂ, ਹੋਰ ਵੀ ਹੋਈਆਂ ਨੇ, ਕਿਸੇ ਇੱਕ ਦਾ ਨਾਮ ਕਿਹਾ ਤੀ, ਤਾਂ ਇੱਕ ਦੇ ਵਿੱਚ ਤੁਸੀਂ ਅੰਮ੍ਰਿਤਾ ਪ੍ਰੀਤਮ ਨੂੰ ਲਿਖ ਸਕਦੇ ਹੋ, ਜੋ ਕਿ ਪੰਜਾਬੀ ਦੀ ਪ੍ਰਸਿੱਧ ਕਵਿੱਤਰੀ ਹੈ। ਠੀਕ ਹੈ ਜੀ, ਨੈਕਸਟ ਦੇਖੋ, ਅੰਮ੍ਰਿਤਾ ਪ੍ਰੀਤਮ ਨੂੰ ਕਿਹੜੇ ਕਿਹੜੇ ਨਾਮੀ ਅਵਾਰਡ ਪ੍ਰਾਪਤ ਹੋਏ? ਅੰਮ੍ਰਿਤਾ ਪ੍ਰੀਤਮ ਨੂੰ ਕਿਹੜੇ ਕਿਹੜੇ ਨਾਮੀ ਅਵਾਰਡ ਪ੍ਰਾਪਤ ਹੋਏ? ਤਾਂ ਇਹਨਾਂ ਨੂੰ ਪੰਜਾਬੀ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ, ਇਸ ਤੋਂ ਇਲਾਵਾ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ ਔਰ ਗਿਆਨਪੀਠ ਅਵਾਰਡ ਜਿਹੜਾ ਹੈ ਉਹ ਮਿਲਿਆ ਹੋਇਆ ਹੈ। ਠੀਕ ਹੈ ਜੀ, ਅੱਗੇ ਆਪਣਾ ਕੋਲ ਅਗਲਾ ਪ੍ਰਸ਼ਨ ਹੈ, ਅੰਮ੍ਰਿਤਾ ਪ੍ਰੀਤਮ ਦੀ ਕਿਸ ਰਚਨਾ ਨੂੰ ਸਾਹਿਤ ਅਕਾਦਮੀ ਅਵਾਰਡ ਪ੍ਰਾਪਤ ਹੋਇਆ?
ਅੰਮ੍ਰਿਤਾ ਪ੍ਰੀਤਮ ਦੀ ਕਿਹੜੀ ਰਚਨਾ ਹੈ ਜਿਸ ਨੂੰ ਕਿ ਸਾਹਿਤ ਅਕਾਦਮੀ ਪੁਰਸਕਾਰ ਪ੍ਰਾਪਤ ਹੋਇਆ? ਤਾਂ ਉਹ ਹੈ ਸੁਨੇਹੜੇ। ਇਹ ਇੱਕ ਕਾਵਿ ਸੰਗ੍ਰਹਿ ਹੈ, ਠੀਕ ਹੈ ਜੀ। ਸੁਨੇਹੜੇ ਕਾਵਿ ਸੰਗ੍ਰਹਿ ਨੂੰ ਅਵਾਰਡ ਪ੍ਰਾਪਤ ਹੋਇਆ, ਸਾਹਿਤ ਅਕਾਦਮੀ ਅਵਾਰਡ, ਠੀਕ ਹੈ। ਨੈਕਸਟ ਦੇਖੋ, ਅੰਮ੍ਰਿਤਾ ਪ੍ਰੀਤਮ ਦੀ ਕਿਸ ਰਚਨਾ ਨੂੰ ਗਿਆਨਪੀਠ ਪੁਰਸਕਾਰ ਪ੍ਰਾਪਤ ਹੋਇਆ ਹੈ? ਅੰਮ੍ਰਿਤਾ ਪ੍ਰੀਤਮ ਦੀ ਕਿਸ ਰਚਨਾ ਨੂੰ ਗਿਆਨਪੀਠ ਪੁਰਸਕਾਰ ਪ੍ਰਾਪਤ ਹੋਇਆ? ਤਾਂ ਇਹ ਹੈ ਕਾਗਜ਼ ਤੇ ਕੈਨਵਸ, ਠੀਕ ਹੈ ਜੀ। ਕਾਗਜ਼ ਤੇ ਕੈਨਵਸ ਜਿਹੜੀ ਰਚਨਾ ਹੈ, ਇਸ ਰਚਨਾ ਦੇ ਲਈ ਇਹਨਾਂ ਨੂੰ ਗਿਆਨਪੀਠ ਪੁਰਸਕਾਰ ਪ੍ਰਾਪਤ ਹੋਇਆ ਹੈ। ਅਗਲਾ ਪ੍ਰਸ਼ਨ ਦੇਖੋ ਜੋ ਆਪਣੇ ਸਾਹਮਣੇ ਹੈ, ਕਿਹੜੇ ਆਧੁਨਿਕ ਕਾਲ ਦੇ ਕਵੀ ਨੂੰ ਬਿਰਹਾ ਦਾ ਸੁਲਤਾਨ ਕਿਹਾ ਜਾਂਦਾ ਹੈ? ਆਧੁਨਿਕ ਕਾਲ ਦਾ ਉਹ ਕਵੀ ਜਿਹਨੂੰ ਕਿ ਬਿਰਹਾ ਦਾ ਸੁਲਤਾਨ ਕਵੀ ਕਿਹਾ ਜਾਂਦਾ ਹੈ, ਤਾਂ ਉਹ ਹੋਇਆ ਹੈ ਸ਼ਿਵ ਕੁਮਾਰ ਬਟਾਲਵੀ। ਸ਼ਿਵ ਕੁਮਾਰ ਬਟਾਲਵੀ ਜੋ ਹੈ, ਇਹਨਾਂ ਦੀਆਂ ਕਵਿਤਾਵਾਂ ਦੇ ਵਿੱਚ ਬਿਰਹੇ ਭਾਵਨਾ ਜ਼ਿਆਦਾ ਹੋਣ ਕਾਰਨ ਇਹਨਾਂ ਨੂੰ ਬਿਰਹਾ ਦਾ ਸੁਲਤਾਨ ਕਿਹਾ ਜਾਂਦਾ ਹੈ। ਨੈਕਸਟ ਦੇਖੋ, ਸ਼ਿਵ ਕੁਮਾਰ ਬਟਾਲਵੀ ਦੀ ਆਰੰਭਕ ਕਵਿਤਾ ਕਿਸ ਕਿਸਮ ਦੀ ਸੀ? ਸ਼ਿਵ ਕੁਮਾਰ ਬਟਾਲਵੀ ਦੀ ਆਰੰਭਕ ਕਵਿਤਾ ਕਿਸ ਕਿਸਮ ਦੀ ਸੀ? ਤਾਂ ਇਹ ਸੀ ਸਟੇਜੀ ਕਵਿਤਾ, ਠੀਕ ਹੈ ਜੀ। ਇਹ ਇੱਕ ਸਟੇਜੀ ਕਵਿਤਾ ਸੀ। ਅਗਲਾ ਪ੍ਰਸ਼ਨ ਹੈ ਆਪਣੇ ਕੋਲੇ, ਸ਼ਿਵ ਕੁਮਾਰ ਬਟਾਲਵੀ ਦੇ ਕਾਵਿ ਨਾਟਕ ਦਾ ਨਾਮ ਲਿਖੋ। ਕਿਸੇ ਵੀ ਸਾਹਿਤਕਾਰ ਦੀ, ਰਚਨਾਕਾਰ ਦੀ ਕੋਈ ਵੀ ਰਚਨਾ ਪੁੱਛੀ ਜਾ ਸਕਦੀ ਹੈ, ਕੁਛ ਵੀ ਪੁੱਛਿਆ ਜਾ ਸਕਦਾ ਹੈ, ਅਤੇ ਆਮ ਤੌਰ ਦੇ ਉੱਪਰ ਜਿਹੜੀ ਉਸਦੀ ਸਭ ਤੋਂ ਪ੍ਰਸਿੱਧ ਰਚਨਾ ਹੁੰਦੀ ਹੈ, ਉਸੇ ਦੇ ਆਪਸ਼ਨ ਤੁਹਾਨੂੰ ਐਗਜ਼ਾਮ ਦੇ ਵਿੱਚ ਆਉਂਦੇ ਹਨ। ਤਾਂ ਲੂਣਾ ਜਿਹੜਾ ਕਾਵਿ ਨਾਟਕ ਹੈ, ਇਹ ਸ਼ਿਵ ਕੁਮਾਰ ਬਟਾਲਵੀ ਦਾ ਇੱਕ ਪ੍ਰਸਿੱਧ ਕਾਵਿ ਨਾਟਕ ਹੈ, ਠੀਕ ਹੈ ਜੀ। ਅੱਗੇ ਦੇਖੋ, ਸ਼ਿਵ ਕੁਮਾਰ ਬਟਾਲਵੀ ਦੀ ਰਚਨਾ ਨੂੰ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਪ੍ਰਾਪਤ ਹੋਇਆ। ਸ਼ਿਵ ਕੁਮਾਰ ਬਟਾਲਵੀ ਦੀ ਕਿਹੜੀ ਰਚਨਾ ਨੂੰ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਪ੍ਰਾਪਤ ਹੋਇਆ? ਤਾਂ ਉਹ ਰਚਨਾ ਹੈ ਲੂਣਾ, ਠੀਕ ਹੈ ਜੀ। ਲੂਣਾ ਰਚਨਾ ਹੀ ਹੈ ਜਿਸ ਦੇ ਲਈ ਸ਼ਿਵ ਕੁਮਾਰ ਬਟਾਲਵੀ ਨੂੰ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਪ੍ਰਾਪਤ ਹੋਇਆ। ਅੰਮ੍ਰਿਤਾ ਪ੍ਰੀਤਮ ਨੂੰ ਹੋਇਆ ਸੀ ਗਿਆਨਪੀਠ ਪੁਰਸਕਾਰ ਕਾਗਜ਼ ਤੇ ਕੈਨਵਸ ਦੇ ਲਈ, ਔਰ ਸਾਹਿਤ ਅਕਾਦਮੀ ਪੁਰਸਕਾਰ ਪ੍ਰਾਪਤ ਹੋਇਆ ਸੀ ਸੁਨੇਹੜੇ ਕਾਵਿ ਸੰਗ੍ਰਹਿ ਦੇ ਲਈ, ਠੀਕ ਹੈ ਜੀ। ਅੱਗੇ ਦੇਖਦੇ ਹਾਂ ਨੈਕਸਟ ਕੁਐਸਚਨ। ਅਗਲਾ ਪ੍ਰਸ਼ਨ ਦੇਖੋ, ਸ਼ਿਵ ਕੁਮਾਰ ਬਟਾਲਵੀ ਦੀ ਕਿਸ ਰਚਨਾ ਨੂੰ ਭਾਰਤੀ ਸਾਹਿਤ ਅਕਾਦਮੀ ਅਵਾਰਡ ਪ੍ਰਾਪਤ ਹੋਇਆ? ਲੂਣਾ ਨੂੰ। ਨੈਕਸਟ ਹੈ ਆਪਣੇ ਕੋਲੇ, ਆਧੁਨਿਕ ਪੰਜਾਬੀ ਕਵਿਤਾ ਵਿੱਚ ਮਨੋਵਿਗਿਆਨਕ ਧਾਰਾ ਦਾ ਇੱਕੋ ਇੱਕ ਸੁਪ੍ਰਸਿੱਧ ਕਵੀ ਕਿਹੜਾ ਹੈ? ਆਧੁਨਿਕ ਪੰਜਾਬੀ ਕਵਿਤਾ ਵਿੱਚ ਮਨੋਵਿਗਿਆਨਕ ਧਾਰਾ ਦਾ ਇੱਕੋ ਇੱਕ ਸੁਪ੍ਰਸਿੱਧ ਕਵੀ ਕਿਹੜਾ ਹੈ? ਤਾਂ ਇਹ ਹੈਗਾ ਜੀ ਜਸਵੰਤ ਸਿੰਘ ਨੇਕੀ। ਇਹ ਮਨੋਵਿਗਿਆਨਕ ਕਵਿਤਾਵਾਂ ਲਿਖਣ ਵਾਲਾ ਇੱਕੋ ਇੱਕ ਪ੍ਰਸਿੱਧ ਕਵੀ ਹੋਇਆ ਹੈ ਪੰਜਾਬੀ ਸਾਹਿਤ ਦਾ।
ਨੈਕਸਟ ਦੇਖੋ, ਪੰਜਾਬੀ ਸਾਹਿਤ ਵਿੱਚ ਵਾਰਤਕ ਦਾ ਜਨਮ ਕਦੋਂ ਹੋਇਆ? ਪੰਜਾਬੀ ਸਾਹਿਤ ਦੇ ਵਿੱਚ ਵਾਰਤਕ ਦਾ ਜਨਮ ਕਦੋਂ ਹੋਇਆ? ਤਾਂ ਇਹ ਹੋਇਆ ਜੀ 16ਵੀਂ ਸਦੀ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਨਾਲ ਸੰਬੰਧਿਤ ਸਾਖੀ ਸਾਹਿਤ ਦੇ ਨਾਲ ਵਾਰਤਕ ਸਾਹਿਤ ਦਾ ਜਨਮ ਹੋਇਆ ਮੰਨਿਆ ਜਾਂਦਾ ਹੈ। ਆਧੁਨਿਕ ਪੰਜਾਬੀ ਵਾਰਤਕ ਦਾ ਮੋਢੀ ਕੌਣ ਹੈ? ਆਧੁਨਿਕ ਪੰਜਾਬੀ ਵਾਰਤਕ ਦਾ ਮੋਢੀ ਜੋ ਮੰਨਿਆ ਜਾਂਦਾ ਹੈ, ਇਹ ਮੰਨਿਆ ਜਾਂਦਾ ਜੀ ਸ਼ਰਧਾ ਰਾਮ ਫਿਲੌਰੀ ਨੂੰ। ਠੀਕ ਹੈ ਜੀ, ਸ਼ਰਧਾ ਰਾਮ ਫਿਲੌਰੀ ਨੂੰ। ਨੈਕਸਟ ਕੁਐਸਚਨ ਹੈ, ਸ਼ਰਧਾ ਰਾਮ ਫਿਲੌਰੀ ਦੀਆਂ ਦੋ ਵਾਰਤਕ ਰਚਨਾਵਾਂ ਦੇ ਨਾਮ ਲਿਖੋ। ਤਾਂ ਇਹ ਹੈਗੀਆਂ ਜੀ ਦੋ, ਇੱਕ ਤਾਂ ਸਿੱਖਾਂ ਦੇ ਰਾਜ ਦੀ ਵਿਧਾ, ਇੱਕ ਪੰਜਾਬੀ ਬਾਤਚੀਤ। ਇਹ ਦੋ ਰਚਨਾਵਾਂ ਨੇ ਜਿਹੜੀਆਂ ਕਿ ਸ਼ਰਧਾ ਰਾਮ ਫਿਲੌਰੀ ਦੁਆਰਾ ਲਿਖੀਆਂ ਗਈਆਂ ਹਨ, ਰਚਨਾ ਕੀਤੀ ਗਈ ਹੈ। ਪੰਜਾਬੀ ਵਾਰਤਕ ਦੀ ਪ੍ਰਾਥਮਿਕ ਰਚਨਾ ਕਿਹੜੀ ਹੈ? ਪੰਜਾਬੀ ਵਾਰਤਕ ਦੀ ਪ੍ਰਾਥਮਿਕ ਰਚਨਾ ਕਿਹੜੀ ਹੈ? ਤਾਂ ਇਹ ਹੈ ਪੁਰਾਤਨ ਜਨਮ ਸਾਖੀ। ਠੀਕ ਹੈ ਜੀ, ਪੁਰਾਤਨ ਜਨਮ ਸਾਖੀ ਪੰਜਾਬੀ ਵਾਰਤਕ ਦੀ ਪ੍ਰਾਥਮਿਕ ਰਚਨਾ ਹੈ। ਪੁਰਾਤਨ ਜਨਮ ਸਾਖੀ ਨੂੰ ਹੋਰ ਕਿਹੜੇ ਨਾਮ ਨਾਲ ਜਾਣਿਆ ਜਾਂਦਾ ਹੈ? ਪੁਰਾਤਨ ਜਨਮ ਸਾਖੀ ਨੂੰ ਹੋਰ ਕਿਹੜੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ? ਤਾਂ ਇਸ ਨੂੰ ਵਲਾਇਤ ਵਾਲੀ ਜਨਮ ਸਾਖੀ ਦੇ ਨਾਮ ਦੇ ਨਾਲ ਵੀ ਜਾਣਿਆ ਜਾਂਦਾ ਹੈ। ਠੀਕ ਹੈ ਜੀ, ਪੁਰਾਤਨ ਜਨਮ ਸਾਖੀ ਚਾਹੇ ਵਲਾਇਤ ਵਾਲੀ ਜਨਮ ਸਾਖੀ, ਇਹ ਦੋਵੇਂ ਜਨਮ ਸਾਖੀਆਂ ਇੱਕੋ ਹੀ ਹਨ। ਇਹਨਾਂ ਦਾ ਦੂਸਰਾ ਨਾਮ ਪੁਰਾਤਨ ਜਨਮ ਸਾਖੀ ਦਾ ਵਲਾਇਤ ਵਾਲੀ ਜਨਮ ਸਾਖੀ ਹੈ। ਆਧੁਨਿਕ ਨਿਬੰਧ ਰਚਨਾ ਦਾ ਮੁੱਢ ਕਿਹੜੀ ਸਦੀ ਵਿੱਚ ਬੱਝਦਾ ਹੈ? ਆਧੁਨਿਕ ਨਿਬੰਧ ਰਚਨਾ ਦਾ ਮੁੱਢ ਕਿਹੜੀ ਸਦੀ ਵਿੱਚ ਬੱਝਦਾ ਹੈ? ਤਾਂ ਇਹ ਬੱਝਦਾ ਹੈ 20ਵੀਂ ਸਦੀ ਦੇ ਵਿੱਚ। ਠੀਕ ਹੈ, 20ਵੀਂ ਸਦੀ ਦੇ ਵਿੱਚ ਬੱਝਦਾ ਹੈ ਆਧੁਨਿਕ ਨਿਬੰਧ ਰਚਨਾ ਦਾ ਮੁੱਢ। ਅਗਲਾ ਪ੍ਰਸ਼ਨ ਹੈ ਆਪਣੇ ਕੋਲੇ, ਅੰਗਰੇਜ਼ਾਂ ਨੂੰ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦੀ ਜਾਣਕਾਰੀ ਦੇਣ ਦੇ ਮਨੋਰਥ ਨਾਲ ਕਿਹੜੀਆਂ ਦੋ ਪੰਜਾਬੀ ਕਿਤਾਬਾਂ ਦੀ ਰਚਨਾ ਕੀਤੀ ਗਈ? ਤਾਂ ਇਹ ਰਚਨਾ ਕੀਤੀ ਗਈ ਸੀ ਸਿੱਖਾਂ ਦੇ ਰਾਜ ਦੀ ਵਿਧਾ ਔਰ ਪੰਜਾਬੀ ਬਾਤਚੀਤ। ਠੀਕ ਹੈ ਜੀ, ਸਿੱਖਾਂ ਦੇ ਰਾਜ ਦੀ ਵਿੱਦਿਆ ਅਤੇ ਪੰਜਾਬੀ ਬਾਤਚੀਤ ਨਾਮਕ ਦੋ ਰਚਨਾਵਾਂ ਦੀ ਜਿਹੜੀ ਹੈ ਇਹ ਪੁਸਤਕਾਂ ਦੀ ਰਚਨਾ ਕੀਤੀ ਗਈ ਸੀ। ਆਧੁਨਿਕ ਪੰਜਾਬੀ ਸਾਹਿਤ ਵਿੱਚ ਸਵੈ ਜੀਵਨੀ ਲਿਖਣ ਦੀ ਵਾਰਤਕ ਪਰੰਪਰਾ ਕਿਸ ਰਚਨਾ ਨਾਲ ਸ਼ੁਰੂ ਹੋਈ? ਸਵੈ ਜੀਵਨੀ ਲਿਖਣ ਦੀ ਜਿਹੜੀ ਵਾਰਤਕ ਪਰੰਪਰਾ ਹੈ ਪੰਜਾਬੀ ਸਾਹਿਤ ਦੇ ਵਿੱਚ, ਇਹ ਕਿਹੜੀ ਰਚਨਾ ਤੋਂ ਸ਼ੁਰੂ ਹੋਈ? ਤਾਂ ਇਹ ਹੋਈ ਸੀ, ਰਚਨਾ ਦਾ ਨਾਮ ਸੀ ਆਰਸੀ, ਜਿਹੜੀ ਕਿ ਲਿਖੀ ਸੀ ਪ੍ਰਿੰਸੀਪਲ ਤੇਜਾ ਸਿੰਘ ਦੁਆਰਾ। ਠੀਕ ਹੈ ਜੀ, ਪ੍ਰਿੰਸੀਪਲ ਤੇਜਾ ਸਿੰਘ ਦੀ ਸਵੈ ਜੀਵਨੀ ਹੈ, ਨਾਮ ਹੈ ਆਰਸੀ। ਅੱਗੇ ਦੇਖੋ, ਅੰਮ੍ਰਿਤਾ ਪ੍ਰੀਤਮ ਦੀ ਸਹਿ ਜੀਵਨੀ ਦਾ ਕੀ ਨਾਮ ਹੈ? ਅੰਮ੍ਰਿਤਾ ਪ੍ਰੀਤਮ ਦੀ ਸਵੈ ਜੀਵਨੀ ਦਾ ਕੀ ਨਾਮ ਹੈ? ਤਾਂ ਇਸ ਦਾ ਨਾਮ ਹੈ ਰਸੀਦੀ ਟਿਕਟ। ਰਸੀਦੀ ਟਿਕਟ ਦੇ ਨਾਲ ਅੰਮ੍ਰਿਤਾ ਪ੍ਰੀਤਮ ਨੇ ਆਪਣੀ ਸਵੈ ਜੀਵਨੀ ਲਿਖੀ। ਅੰਮ੍ਰਿਤਾ ਪ੍ਰੀਤਮ ਦੀ ਜੀਵਨੀ ਦਾ ਨਾਮ ਹੈ ਰਸੀਦੀ ਟਿਕਟ ਔਰ ਪ੍ਰਿੰਸੀਪਲ ਤੇਜਾ ਸਿੰਘ ਦੀ ਸਵੈ ਜੀਵਨੀ ਦਾ ਨਾਮ ਹੈ ਆਰਸੀ। ਇਸੇ ਤਰੀਕੇ ਨਾਲ ਇੱਕ ਪੰਜਾਬੀ ਸਾਹਿਤ ਦੇ ਵਿੱਚ ਹੋਰ ਪ੍ਰਸਿੱਧ ਇਸਤਰੀ ਰਚਨਾਕਾਰ ਆ ਜਾਂਦੇ ਹਨ, ਜਿਨ੍ਹਾਂ ਦਾ ਨਾਮ ਹੈ ਦਲੀਪ ਕੌਰ ਟਿਵਾਣਾ। ਦਲੀਪ ਕੌਰ ਟਿਵਾਣਾ ਦੀ ਸਵੈ ਜੀਵਨੀ ਦਾ ਕੀ ਨਾਮ ਹੈ? ਤਾਂ ਇਹਨਾਂ ਦਾ ਨਾਮ ਹੈ ਨੰਗੇ ਪੈਰਾਂ ਦਾ ਸਫ਼ਰ। ਠੀਕ ਹੈ, ਪ੍ਰਿੰਸੀਪਲ ਤੇਜਾ ਸਿੰਘ ਦੀ ਸਵੈ ਜੀਵਨੀ ਆਰਸੀ, ਅੰਮ੍ਰਿਤਾ ਪ੍ਰੀਤਮ ਦੀ ਸਵੈ ਜੀਵਨੀ ਰਸੀਦੀ ਟਿਕਟ ਔਰ ਦਲੀਪ ਕੌਰ ਟਿਵਾਣਾ ਦੀ ਸਵੈ ਜੀਵਨੀ ਨੰਗੇ ਪੈਰਾਂ ਦਾ ਸਫ਼ਰ, ਇਹਨਾਂ ਨੂੰ ਯਾਦ ਰੱਖਿਓ। ਆਧੁਨਿਕ ਪੰਜਾਬੀ ਨਾਵਲ ਦਾ ਮੁੱਢ ਕਿਸ ਸਦੀ ਵਿੱਚ ਬੱਝਦਾ ਹੈ? ਆਧੁਨਿਕ ਪੰਜਾਬੀ ਨਾਵਲ ਦਾ ਮੁੱਢ ਕਿਸ ਸਦੀ ਵਿੱਚ ਬੱਝਦਾ ਹੈ? ਤਾਂ ਇਹ ਸਦੀ ਹੈ 19ਵੀਂ ਸਦੀ ਵਿੱਚ। 19ਵੀਂ ਸਦੀ ਦੇ ਵਿੱਚ ਆਧੁਨਿਕ ਪੰਜਾਬੀ ਨਾਵਲ ਦਾ ਮੁੱਢ ਬੱਝਦਾ ਹੈ। ਆਧੁਨਿਕ ਪੰਜਾਬੀ ਕਹਾਣੀ ਦਾ ਮੁੱਢ ਕਿਸ ਸਦੀ ਵਿੱਚ ਬੱਝਦਾ ਹੈ? ਆਧੁਨਿਕ ਪੰਜਾਬੀ ਕਹਾਣੀ ਲਿਖਣ ਦਾ ਮੁੱਢ ਜਿਹੜਾ ਬੱਝਦਾ ਹੈ, ਇਹ ਬੱਝਦਾ ਹੈ ਜੀ 20ਵੀਂ ਸਦੀ ਦੇ ਵਿੱਚ। ਠੀਕ ਹੈ, 20ਵੀਂ ਸਦੀ ਦੇ ਵਿੱਚ। ਅਗਲਾ ਪ੍ਰਸ਼ਨ ਹੈ ਆਪਣੇ ਕੋਲੇ, ਆਧੁਨਿਕ ਪੰਜਾਬੀ ਨਾਵਲ ਦਾ ਮੋਢੀ ਨਾਵਲਕਾਰ ਕੌਣ ਹੈ? ਆਧੁਨਿਕ ਪੰਜਾਬੀ ਨਾਵਲ ਦਾ ਮੋਢੀ ਨਾਵਲਕਾਰ ਕੌਣ ਹੈ? ਤਾਂ ਇਹ ਹੈ ਜੀ ਭਾਈ ਵੀਰ ਸਿੰਘ। ਇਹ ਪੰਜਾਬੀ ਦਾ ਜਿਹੜਾ ਪਹਿਲਾ ਨਾਵਲ ਲਿਖਿਆ ਸੀ ਇਹਨਾਂ ਨੇ ਆਧੁਨਿਕ ਪੰਜਾਬੀ ਦਾ, ਨਾਵਲ ਦਾ ਨਾਮ ਸੀ ਸੁੰਦਰੀ ਔਰ ਲੇਖਕ ਹੈ ਭਾਈ ਵੀਰ ਸਿੰਘ। ਭਾਈ ਵੀਰ ਸਿੰਘ ਦੀ ਰਚਨਾ ਹੈ। ਭਾਈ ਵੀਰ ਸਿੰਘ ਨੂੰ ਆਧੁਨਿਕ ਪੰਜਾਬੀ ਨਾਵਲ ਦਾ ਮੋਢੀ ਨਾਵਲਕਾਰ ਮੰਨਿਆ ਜਾਂਦਾ ਹੈ। ਨੈਕਸਟ ਦੇਖੋ, ਆਪਣੇ ਕੋਲ ਕੁਐਸਚਨ ਹੈ, ਆਧੁਨਿਕ ਕਲਾਸੀਕਲ ਪੰਜਾਬੀ ਨਾਵਲ ਦਾ ਮੁੱਢ ਕਿਸ ਨਾਵਲਕਾਰ ਨਾਲ ਬੱਝਦਾ ਹੈ? ਆਧੁਨਿਕ ਪੰਜਾਬੀ ਕਲਾਸਿਕ ਪੰਜਾਬੀ ਨਾਵਲ ਦਾ ਮੁੱਢ ਕਿਸ ਨਾਵਲ ਦੇ ਲੇਖਕ ਨਾਲ ਬੱਝਦਾ ਹੈ? ਤਾਂ ਇਸ ਨਾਵਲ ਦਾ ਜਿਹੜਾ ਲੇਖਕ ਹੈ, ਨਾਵਲਕਾਰ ਹੈ, ਉਹ ਹੈ ਨਾਵਲਕਾਰ ਨਾਨਕ ਸਿੰਘ ਦੇ ਨਾਲ। ਠੀਕ ਹੈ ਜੀ, ਨਾਨਕ ਸਿੰਘ ਜਿਹੜਾ ਹੈ, ਇਹ ਆਧੁਨਿਕ ਕਲਾਸੀਕਲ ਪੰਜਾਬੀ ਨਾਵਲ ਦਾ ਮੁੱਢ ਨਾਵਲਕਾਰ ਮੰਨਿਆ ਜਾਂਦਾ ਹੈ। ਨੈਕਸਟ ਦੇਖੋ, ਪੰਜਾਬੀ ਸਾਹਿਤ ਵਿੱਚ ਸਭ ਨਾਲੋਂ ਵੱਧ ਨਾਵਲ ਕਿਸ ਨੇ ਲਿਖੇ? ਪੰਜਾਬੀ ਸਾਹਿਤ ਦੇ ਵਿੱਚ ਸਭ ਨਾਲੋਂ ਵੱਧ ਨਾਵਲ ਜਿਹੜੇ ਲਿਖੇ ਹਨ, ਉਹ ਕਿਹੜੇ ਨਾਵਲਕਾਰ ਨੇ ਲਿਖੇ ਹਨ? ਤਾਂ ਇਹ ਵੀ ਲਿਖੇ ਹਨ ਨਾਨਕ ਸਿੰਘ ਨੇ। ਠੀਕ ਹੈ ਜੀ, ਨਾਨਕ ਸਿੰਘ ਨੇ ਹੀ ਪੰਜਾਬੀ ਸਾਹਿਤ ਦੇ ਵਿੱਚ ਸਭ ਨਾਲੋਂ ਵੱਧ ਨਾਵਲਾਂ ਦੀ ਰਚਨਾ ਕੀਤੀ ਹੈ। ਨੈਕਸਟ ਕੁਐਸਚਨ ਦੇਖੋ ਆਪਣੇ ਕੋਲੇ ਹੈ, ਨਾਨਕ ਸਿੰਘ ਦਾ ਪੰਜਾਬੀ ਵਿੱਚ ਲਿਖਿਆ ਪਹਿਲਾ ਨਾਵਲ ਕਿਹੜਾ ਸੀ? ਨਾਵਲਕਾਰ ਨਾਨਕ ਸਿੰਘ ਦਾ ਪੰਜਾਬੀ ਭਾਸ਼ਾ ਦੇ ਵਿੱਚ ਲਿਖਿਆ ਹੋਇਆ ਪਹਿਲਾ ਨਾਵਲ ਕਿਹੜਾ ਸੀ? ਤਾਂ ਇਸ ਨਾਵਲ ਦਾ ਜਿਹੜਾ ਨਾਮ ਹੈ, ਉਹ ਹੈ ਮਤਰੇਈ ਮਾਂ।
ਮਤਰੇਈ ਮਾਂ ਨਾਵਲ ਲਿਖਿਆ ਸੀ ਨਾਨਕ ਸਿੰਘ ਨੇ ਔਰ ਇਹਦਾ ਜਿਹੜਾ ਪ੍ਰਕਾਸ਼ਨ ਹੋਇਆ ਸੀ, ਇਹ ਹੋਇਆ ਸੀ 1927 ਈਸਵੀ ਦੇ ਵਿੱਚ। ਠੀਕ ਹੈ ਜੀ, ਦੋ ਕੁਐਸਚਨ ਬਣ ਗਏ। ਤੁਸੀਂ ਦੇਖ ਸਕਦੇ ਹੋ ਕਿ ਪਹਿਲਾ ਕੁਐਸਚਨ ਬਣ ਗਿਆ, ਪੰਜਾਬੀ ਸਾਹਿਤ ਦੇ ਵਿੱਚ ਸਭ ਤੋਂ ਵੱਧ ਨਾਵਲ ਕਿਹਨੇ ਲਿਖੇ ਹਨ? ਤਾਂ ਇਹ ਲਿਖੇ ਹਨ ਨਾਵਲਕਾਰ ਨਾਨਕ ਸਿੰਘ ਨੇ। ਉਸ ਤੋਂ ਬਾਅਦ ਇਹ ਕਿ ਨਾਨਕ ਸਿੰਘ ਦਾ ਪਹਿਲਾ ਨਾਵਲ ਕਿਹੜਾ ਸੀ? ਇਹ ਸੀਗਾ ਮਤਰੇਈ ਮਾਂ। ਔਰ ਉਸ ਤੋਂ ਬਾਅਦ ਜਿਹੜਾ ਤੀਸਰਾ ਪ੍ਰਸ਼ਨ ਬਣਦਾ ਕਿ ਮਤਰੇਈ ਮਾਂ ਨਾਵਲ ਕਦੋਂ ਪ੍ਰਕਾਸ਼ਿਤ ਹੋਇਆ? ਤਾਂ ਇਹ ਪ੍ਰਕਾਸ਼ਿਤ ਹੋਇਆ ਸੀ ਸਾਲ 1927 ਈਸਵੀ ਦੇ ਵਿੱਚ। ਠੀਕ ਹੈ ਜੀ, ਇਹਨਾਂ ਨੂੰ ਤੁਸੀਂ ਉਂਗਲਾਂ 'ਤੇ ਯਾਦ ਰੱਖਣਾ ਕਿਉਂਕਿ ਇਹ ਐਗਜ਼ਾਮ ਦੀ ਦ੍ਰਿਸ਼ਟੀ ਤੋਂ ਬਹੁਤ ਜ਼ਿਆਦਾ ਜ਼ਰੂਰੀ ਹਨ, ਇੰਪੋਰਟੈਂਟ ਹਨ। ਅਗਲਾ ਪ੍ਰਸ਼ਨ ਦੇਖੋ, ਪੰਜਾਬੀ ਵਿੱਚ ਗਿਆਨਪੀਠ ਪੁਰਸਕਾਰ ਵਿਜੇਤਾ ਨਾਵਲਕਾਰ ਦਾ ਨਾਮ ਲਿਖੋ। ਪੰਜਾਬੀ ਵਿੱਚ ਗਿਆਨਪੀਠ ਅਵਾਰਡ ਜੇਤੂ ਨਾਵਲਕਾਰ ਦਾ ਨਾਮ ਲਿਖਣਾ ਹੈ, ਤਾਂ ਇਹ ਹੈ ਗੁਰਦਿਆਲ ਸਿੰਘ। ਨਾਵਲਕਾਰ ਗੁਰਦਿਆਲ ਸਿੰਘ ਜਿਹੜਾ ਹੈ, ਇਹ ਪੰਜਾਬੀ ਭਾਸ਼ਾ ਦਾ ਗਿਆਨਪੀਠ ਅਵਾਰਡ ਜੇਤੂ ਨਾਵਲਕਾਰ ਹੋਇਆ ਹੈ। ਠੀਕ ਹੈ ਜੀ। ਅਗਲਾ ਪ੍ਰਸ਼ਨ ਹੈ ਆਪਣੇ ਕੋਲੇ, ਦੇਖੋ, ਪੰਜਾਬ ਦੇ ਪੰਜਾਬੀ ਭਾਸ਼ਾ ਦੇ ਕੋਈ ਅਜਿਹੇ ਦੋ ਅਧਿਆਪਕਾਂ ਦੇ ਨਾਮ ਲਿਖੋ ਜਿਨ੍ਹਾਂ ਨੂੰ ਭਾਰਤ ਸਰਕਾਰ ਵੱਲੋਂ ਪੰਜਾਬੀ ਭਾਸ਼ਾ ਦੇ ਵਿੱਚ ਨੈਸ਼ਨਲ ਅਵਾਰਡ ਪ੍ਰਾਪਤ ਹੋਇਆ ਹੈ। ਪੰਜਾਬ ਦੇ ਪੰਜਾਬੀ ਭਾਸ਼ਾ ਦੇ ਕੋਈ ਦੋ ਐਸੇ ਅਧਿਆਪਕ ਜਿਨ੍ਹਾਂ ਨੂੰ ਪੰਜਾਬ ਸਰਕਾਰ ਦੇ ਵੱਲੋਂ, ਸੌਰੀ, ਭਾਰਤ ਸਰਕਾਰ ਦੇ ਵੱਲੋਂ, ਠੀਕ ਹੈ ਜੀ, ਭਾਰਤ ਸਰਕਾਰ ਦੇ ਵੱਲੋਂ ਪੰਜਾਬੀ ਵਿਸ਼ੇ ਵਿੱਚ, ਪੰਜਾਬੀ ਭਾਸ਼ਾ ਵਿੱਚ ਨੈਸ਼ਨਲ ਅਵਾਰਡ ਪ੍ਰਾਪਤ ਹੋਇਆ ਹੈ, ਉਹਨਾਂ ਦੇ ਨਾਮ ਲਿਖਣੇ ਨੇ। ਤਾਂ ਇਹ ਹੋਇਆ ਜੀ ਡਾਕਟਰ ਪਰਮਜੀਤ ਸਿੰਘ ਕਲਸੀ ਨੂੰ, ਜਿਹੜੇ ਕਿ ਗੁਰਦਾਸਪੁਰ ਦੇ ਨੇ, ਔਰ ਸ਼੍ਰੀ ਬਲਰਾਮ ਸ਼ਰਮਾ ਨੂੰ, ਜਿਹੜੇ ਕਿ ਲੁਧਿਆਣੇ ਦੇ ਨੇ। ਠੀਕ ਹੈ, ਇਹਨਾਂ ਦੋ ਅਧਿਆਪਕਾਂ ਨੂੰ ਭਾਰਤ ਸਰਕਾਰ ਦੇ ਵੱਲੋਂ ਪੰਜਾਬੀ ਭਾਸ਼ਾ ਦੇ ਵਿੱਚ ਨੈਸ਼ਨਲ ਅਵਾਰਡ ਪ੍ਰਾਪਤ ਹੋਇਆ ਹੈ। ਨੈਕਸਟ ਕੁਐਸਚਨ ਦੇਖੋ, ਨਾਵਲਕਾਰ ਗੁਰਦਿਆਲ ਸਿੰਘ ਦੇ ਕੋਈ ਦੋ ਨਾਵਲਾਂ ਦੇ ਨਾਮ ਲਿਖੋ। ਨਾਵਲਕਾਰ ਗੁਰਦਿਆਲ ਸਿੰਘ ਦੇ ਵੈਸੇ ਤਾਂ ਕਈ ਨਾਵਲ ਨੇ, ਪਰ ਇਹਨਾਂ ਦੇ ਵਿੱਚੋਂ ਜਿਹੜਾ ਪ੍ਰਸਿੱਧ ਨਾਵਲ ਮੰਨਿਆ ਜਾਂਦਾ, ਉਹ ਮੰਨਿਆ ਜਾਂਦਾ ਅੰਨ੍ਹੇ ਘੋੜੇ ਦਾ ਦਾਨ ਅਤੇ ਮੜ੍ਹੀ ਦਾ ਦੀਵਾ। ਠੀਕ ਹੈ, ਇਸ ਤੋਂ ਇਲਾਵਾ ਪਰਸ਼ਾ, ਅਣਹੋਏ, ਕੁਵੇਲਾ, ਅੱਧ ਚਾਨਣੀ ਰਾਤ, ਇਹ ਵੀ ਨਾਵਲਕਾਰ ਗੁਰਦਿਆਲ ਸਿੰਘ ਦੇ ਨਾਵਲ ਹਨ। ਠੀਕ ਹੈ ਜੀ। ਪੰਜਾਬੀ ਵਿੱਚ ਨੈਕਸਟ ਕੁਐਸਚਨ ਹੈ ਆਪਣਾ, ਪੰਜਾਬੀ ਵਿੱਚ ਚੇਤਨਾ ਪ੍ਰਵਾਹ ਸ਼ੈਲੀ ਦਾ ਨਾਵਲਕਾਰ ਕਿਸ ਨੂੰ ਮੰਨਿਆ ਜਾਂਦਾ ਹੈ? ਯਾਦ ਰੱਖਿਓ, ਚੇਤਨਾ ਪ੍ਰਵਾਹ ਸ਼ੈਲੀ ਦਾ ਨਾਵਲਕਾਰ ਕਿਸ ਨੂੰ ਮੰਨਿਆ ਜਾਂਦਾ ਹੈ? ਤਾਂ ਇਹ ਮੰਨਿਆ ਜਾਂਦਾ ਹੈ ਸੁਰਜੀਤ ਸਿੰਘ ਸੇਠੀ ਨੂੰ। ਤਾਂ ਇਹ ਸੀ ਆਪਣੀ ਅੱਜ ਦੀ ਵੀਡੀਓ ਔਰ ਆਸ਼ਾ ਕਰਦੇ ਹਾਂ ਇਹ ਤੁਹਾਡੇ ਲਾਹੇਵੰਦ ਹੋਏਗੀ। ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ। ਠੀਕ ਹੈ ਜੀ, ਧੰਨਵਾਦ।